ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ। ਜੱਟ ਸਿੱਖ ਪਰਿਵਾਰ ਦਾ ਲੜਕਾ ਜੀ, ਜ਼ਮੀਨ 3 ਕਿੱਲੇ ਆ, ਅਨਮੈਰਿਡ ਲੜਕਾ ਜੀ। ਸਾਰੀ ਮੈਂ ਜਾਣਕਾਰੀ ਦੇਵਾਂਗਾ, ਤਾਂ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰਨਾ ਨਹੀਂ ਭੁੱਲਣਾ, ਕਿਉਂਕਿ ਨਵੀਂ ਨਵੀਂ ਅਪਡੇਟ ਇਹ ਜੀ ਤੁਹਾਨੂੰ ਮਿਲਣੀ ਆ। ਜੇਕਰ ਤੁਸੀਂ ਵੀ ਆਪਣੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਆ ਤਾਂ ਉੱਪਰ ਸਾਡਾ ਨੰਬਰ ਦਿੱਤਾ ਹੋਇਆ 7508516700 ਤੇ ਸਾਨੂੰ ਡਾਟਾ ਜਿਹੜਾ ਸ਼ੇਅਰ ਕਰ ਸਕਦੇ ਹੋ। ਫੋਨ ਨਹੀਂ ਲੱਗਣਾ, ਮੇਰੀ ਬੇਨਤੀ ਰਹੂਗੀ। ਤੁਸੀਂ ਫਿਰ ਵੀ ਵੀਡੀਓ ਦੇ ਥੱਲੇ ਜਿਹੜਾ ਮੈਸੇਜ ਕਰਦੇ ਰਹਿਣੇ, ਬਾਈ ਜੀ ਤੂੰ ਫੋਨ ਨਹੀਂ ਕਰਦਾ, ਡਾਟਾ ਨਹੀਂ ਦੇਖਦਾ। ਮੇਰੀ ਇੱਕ ਬੇਨਤੀ ਜ਼ਰੂਰ ਮੰਨਿਓ ਵੀਰ ਜੀ, ਡਾਟੇ ਬਹੁਤ ਜ਼ਿਆਦਾ ਆਉਂਦੇ ਆ, ਸਾਡੇ ਕੋਲ ਨਹੀਂ ਦੇਖੇ ਜਾਂਦੇ, ਇਸ ਵਾਸਤੇ ਸੌਰੀ, ਪਰ ਹਰੇਕ ਦਾ ਡਾਟਾ ਦੇਖ ਕੇ ਹਰੇਕ ਨੂੰ ਮੈਸੇਜ ਕੀਤਾ ਜਾਊਗਾ। ਜੇ ਤੁਸੀਂ ਅੱਜ ਡਾਟਾ ਦੇਖਿਆ ਤਾਂ ਹੋ ਸਕਦਾ ਕੱਲ੍ਹ ਤਾਈਂ ਮੈਂ ਦੇਖਾਂ, ਜਾਂ 24 ਘੰਟੇ ਵੀ ਲੱਗ ਸਕਦੇ ਆ, 48 ਵੀ ਲੱਗ ਸਕਦੇ, ਪਰ ਜਦੋਂ ਵੀ ਚੈੱਕ ਕਰਕੇ ਤੁਹਾਨੂੰ ਅਸੀਂ ਹਰੇਕ, ਇਹ ਨਹੀਂ ਵੀ ਡਾਟਾ ਵੇਖ ਲਿਆ, ਅਗਲੇ ਨੂੰ ਵੇਖ ਕੇ ਜੇ ਕੋਈ ਚੀਜ਼ ਅਗਲੇ ਤੋਂ ਮੰਗਾਉਣੀ ਉਹ ਮੰਗਾਈ ਦੀ ਆ, ਫਿਰ ਅਗਲੇ ਨੂੰ ਪੁੱਛਣਾ, ਅਗਲੇ ਨੂੰ ਮੈਸੇਜ ਕਰੀਦਾ, ਸਭ ਕੁਛ ਹੈ ਨਾ। ਸੋ ਇਹ ਬੇਨਤੀ ਜ਼ਰੂਰ ਮੇਰੀ ਮੰਨਿਓ ਹੈ। ਤਾਂ ਜੱਟ ਸਿੱਖ ਪਰਿਵਾਰ ਦਾ ਲੜਕਾ ਜੀ, ਇਹਦੀ ਵੀ ਮੈਚਿੰਗ ਹੋਈ। ਉੱਪਰ ਅਸੀਂ ਪਰਿਵਾਰ ਦਾ ਨੰਬਰ ਵੀ ਲਿਖ ਦਾਂਗੇ ਜੀ, ਤੁਸੀਂ ਸਿੱਧਾ ਵੀ ਸੰਪਰਕ ਕਰ ਸਕਦੇ ਹੋ। 35 ਸਾਲ ਉਮਰ ਆ ਜੀ, ਸਿੰਗਲ ਆ ਜੀ, ਯਾਨੀ ਕਿ ਕੁਆਰਾ, ਵਿਆਹਿਆ ਨੀਗਾ। ਫਰੀਦਕੋਟ ਏਰੀਆ ਜੀ, ਜ਼ਮੀਨ 3 ਕਿੱਲੇ ਆ, ਹਾਈਟ 5 ਫੁੱਟ 7 ਇੰਚ ਆ, ਕੋਈ ਨਸ਼ਾ ਪੱਤਾ ਨਹੀਂ। ਭਾਉਂਦੀ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਤੁਸੀਂ ਸਾਡਾ ਮੈਡੀਕਲ ਟੈਸਟ ਕਰਵਾ ਸਕਦੇ ਹੋ। 10 ਪਾਸ ਆ ਜੀ, ਕਾਸਟ ਹੈਗੀ ਜੱਟ ਸਿੱਖ। ਲੜਕੀ ਚਾਹੀਦੀ ਹੈ ਜੀ। ਇੱਕ ਤਾਂ ਪਹਿਲੀ ਗੱਲ ਵੀ ਕੋਈ ਵੀ ਡਿਮਾਂਡ ਨਹੀਂ ਗੀ, ਵਧੀਆ ਪਰਿਵਾਰ ਦਾ ਸੋਹਣਾ ਸੁਨੱਖਾ ਲੜਕਾ। ਦੂਜੀ ਵਧੀਆ ਪਰਿਵਾਰ ਹੋਵੇ ਜੀ, ਕੋਈ ਡਿਵੋਰਸ ਵਾਲੀ ਹੋਵੇ, ਬਿਨਾਂ ਬੱਚੇ ਤੋਂ ਵੀ ਚੱਲ ਜੂਗੀ ਜੀ, ਪਰਿਵਾਰ ਰਾਜੀ ਆ ਜੀ। ਜੇ ਮੰਨ ਲਓ ਬੱਚਾ ਹੈਗਾ ਵੀ ਤਾਂ ਛੋਟਾ ਬੇਬੀ ਹੋਵੇ, ਛੋਟਾ ਹੋਵੇ ਤਾਂ ਉਹਦਾ ਵੀ ਰਿਸ਼ਤਾ ਲੈ ਲੈਣਗੇ, ਯਾਨੀ ਹੋਵੇ ਵਧੀਆ ਪਰਿਵਾਰ ਦੀ ਲੜਕੀ। ਸੋ ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਉੱਪਰ ਅਸੀਂ ਪਰਿਵਾਰ ਵਾਲਿਆਂ ਦਾ ਵੀ ਨੰਬਰ ਦਿੱਤਾ, ਸਾਡਾ ਵੀ ਨੰਬਰ ਦਿੱਤਾ, ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।